ਅਖਾੜੇ ਵਿੱਚ ਡਾਂਗ ਖੜ ਕੇ ਚੱਕਾ। ਤਾਂ ਕਮਾਲ ਦਾ ਰਿਸਪੌਂਸ ਸੀਗਾ। ਮੇਰੇ ਗੀਤ ਦੇ ਭਾਵੇਂ ਸਾਊਥ ਇੰਡੀਆ ਦੇ ਵਿੱਚ ਲੋਕਾਂ ਨੂੰ ਸ਼ਬਦ ਸਮਝ ਆਏ ਜਾਂ ਨਹੀਂ ਆਏ, ਪਰ ਮੈਨੂੰ ਯਾਦ ਆ ਕਿ ਹੈਦਰਾਬਾਦ ਦੀ ਬਹੁਤ ਵੱਡੀ ਕਰਾਊਡ ਦੇ ਵਿੱਚ ਜਦੋਂ ਮੈਂ ਸਟੇਜ ਤੇ ਜਾ ਕੇ ਅਖਾੜੇ ਵਿੱਚ ਡਾਂਗ ਖੜ ਕੇ, ਬਾਂਹ ਉੱਚੀ ਕਰਕੇ ਜਦੋਂ ਮੈਂ ਹੇਕ ਮਾਰੀ ਤੇ ਪੂਰੇ ਪੰਡਾਲ ਨਾਲ ਤਾੜੀਆਂ ਮਾਰ ਕੇ ਸਵਾਗਤ ਕੀਤਾ। ਸੋ ਪੰਜਾਬੀ ਮਿਊਜ਼ਿਕ ਦੀ ਇਹ ਖੁਸ਼ਕਿਸਮਤੀ ਆ। ਸੋ ਜਿਹੜਾ ਲੋਕ ਸੰਗੀਤ ਹੈ, ਪੰਜਾਬੀ ਫੋਕ ਹੈ, ਇਹ ਸਦਾ ਹੀ ਜਿਉਂਦਾ ਰਹਿਣਾ। ਸੋ ਮੈਂ ਕਿਉਂਕਿ ਇਸ ਤੇ ਵਰਕ ਕਰਦਾ ਹਾਂ, ਜਨੂਨੀ ਤੌਰ ਤੇ ਵਰਕ ਕਰਦਾ ਹਾਂ, ਆਪਣੀ ਵਿਰਾਸਤ ਨੂੰ ਪਛਾਣਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੀ ਵਿਰਾਸਤ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਦੇ ਵਿੱਚੋਂ ਹੀ ਕਿਤੇ ਗੀਤ ਨਿਕਲਿਆ ਆ, ਉਹ ਠਿਕਾਣੇ ਲੱਗ ਗਿਆ। ਦੇਖੋ, ਜਿਹੜਾ ਫੋਕ ਮਿਊਜ਼ਿਕ ਹੈ, ਇਹ ਕਿਤੇ ਨਾ ਕਿਤੇ ਆਪਣਾ ਐਸਾ ਅਸਰ ਰੱਖਦਾ ਹੈ ਕਿ ਬਾਕੀ ਦੇਖੋ, ਟ੍ਰੈਂਡਿੰਗ ਦੇ ਵਿੱਚ ਬਹੁਤ ਕੁਝ ਬਦਲਦਾ ਹੈ, ਬਹੁਤ ਕੁਝ ਚੇਂਜ ਆਉਂਦੀ ਹੈ। ਜਿਵੇਂ ਆਪਾਂ ਸੁਰਿੰਦਰ ਕੌਰ ਨੂੰ ਦੇਖ ਲਈਏ, ਕੁਲਦੀਪ ਮਾਣਕ ਸਾਹਿਬ ਨੂੰ ਦੇਖ ਲਈਏ, ਕਿੰਨੇ ਕਿੰਨੇ ਸਾਲ ਪੁਰਾਣੇ ਗੀਤ ਅੱਜ ਵੀ ਸਾਨੂੰ ਨਵੇਂ ਨਵੇਂ ਲੱਗਦੇ ਨੇ। ਅਖਾੜੇ ਵਿੱਚ ਡਾਂਗ ਖੜ ਕੇ ਚੱਕਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਐਨੀਮਲ ਦੇ ਸਾਰੇ ਪਾਸੇ ਧੂਮਾਂ ਪਈਆਂ ਨੇ ਤੇ ਫਿਲਮ ਦਾ ਗਾਣਾ ਅਰਜਨ ਵੈਲੀ, ਜਿਹਦੇ ਚਰਚੇ ਹੁਣ ਤੱਕ ਕੀਤੇ ਜਾ ਰਹੇ ਨੇ, ਤੇ ਇਸ ਗੀਤ ਦੇ ਗਾਇਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਆ ਫਾਈਨ।
ਕੀ ਕਹਿਣਾ ਚਾਹੁੰਦੇ? ਇੰਨੀਆਂ ਸਾਰੀਆਂ ਤਾਰੀਫਾਂ ਹੋ ਰਹੀਆਂ, ਤੁਹਾਡੀ ਆਵਾਜ਼ ਇੰਨੀ ਜ਼ਿਆਦਾ ਬੁਲੰਦ ਗਾਣੇ ਦੇ ਵਿੱਚ ਸੁਣਨ ਨੂੰ ਮਿਲੀ ਵੀ ਬਾਲੀਵੁੱਡ ਦੇ ਤੇ ਪੰਜਾਬੀਆਂ ਦਾ ਮਾਣ ਤਾਂ ਤੁਸੀਂ ਵਧਾਇਆ ਹੀ ਹੈ, ਤੇ ਜੋ ਤੁਹਾਡਾ ਗਾਣਾ ਥੀਏਟਰ 'ਚ ਪਲੇ ਹੋਇਆ, ਤੁਸੀਂ ਆਪ ਆਡੀਅੰਸ ਦੀ ਹੂਟਿੰਗ ਸੁਣੀ, ਸਭ ਤੋਂ ਪਹਿਲਾਂ ਦੱਸੋ ਉਹ ਸਭ ਸੁਣ ਕੇ ਕੀ ਮਹਿਸੂਸ ਕੀਤਾ?
ਜਿਹੜਾ ਸਾਡਾ ਪੰਜਾਬੀ ਲੋਕ ਵਿਰਸਾ ਹੈ, ਪੰਜਾਬੀ ਆਵਾਜ਼, ਪੰਜਾਬੀ ਗਾਇਕੀ, ਪੰਜਾਬੀ ਸ਼ਬਦ, ਮਾਂ ਬੋਲੀ ਪੰਜਾਬੀ, ਇਸ ਦਾ ਮਾਣ ਵਧਿਆ। ਤੇ ਜਿਹੜੀ ਸਾਡੀ ਦਿੱਖ ਹੈ, ਸਰਦਾਰ ਦੀ ਦਿੱਖ ਹੈ, ਕਦੇ ਕਦਾਈ ਉਹਨੂੰ ਹਾਸੇ ਠੱਠੇ ਦੇ ਵਿੱਚ ਲਿਆ ਜਾਂਦਾ, ਪਰ ਇਸ ਦੇ ਵਿੱਚ ਸਰਦਾਰ ਜਿਹੜੀ ਕਮਿਊਨਿਟੀ ਆ, ਸਰਦਾਰ ਜਿਹੜੀ ਦਿੱਖ ਹੈ, ਉਹਦੀ ਕਦਰ ਹੋਈ ਆ, ਉਹਦਾ ਮਾਣ ਵਧਾਇਆ। ਸੋ ਮੈਂ ਇਸ ਫਿਲਮ ਨੂੰ ਦੇਖਣ ਵਾਲੇ ਤੇ ਇਸ ਸੰਗੀਤ ਨੂੰ ਪਿਆਰ ਕਰਨ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੀ ਵਿਰਾਸਤ ਨੂੰ ਪਛਾਣਿਆ, ਆਪਣੇ ਆਪੇ ਨੂੰ ਪਛਾਣਿਆ।
ਬਿਲਕੁਲ, ਫਿਲਮ ਦੇ ਵਿੱਚ ਜਿਸ ਤਰ੍ਹਾਂ ਸਰਦਾਰਾਂ ਦੀ ਅਹਿਮੀਅਤ ਨੂੰ ਦਿਖਾਇਆ ਗਿਆ, ਜਾਂਦਾ ਪਿੰਡ ਜਾਂਦਾ, ਆਪਣੇ ਭਰਾਵਾਂ ਨੂੰ ਨਾਲ ਲੈ ਕੇ ਆਉਂਦਾ, ਕਿਤੋਂ ਬਾਹਰ ਹਾਇਰ ਕਰਨ ਚੰਗਾ। ਸਾਡੇ ਪੰਜਾਬੀਆਂ ਦੀ ਇਸ ਚੀਜ਼ ਸ਼ੁਰੂ ਸ਼ੁਰੂ ਤੋਂ ਦੇਖੀ ਗਈ ਹੈ ਕਿ ਕਿਸ ਤਰ੍ਹਾਂ ਹਰ ਕਿਸੇ ਨੂੰ ਸਪੋਰਟ ਕਰਦੇ ਤੇ ਸ਼ੁਰੂ ਤੋਂ ਸਾਥ ਦਿੰਦੇ, ਤੇ ਤੁਸੀਂ ਇਹੋ ਜਿਹੇ ਜਦੋਂ ਪ੍ਰੋਜੈਕਟ ਦਾ ਬੰਦਾ ਹਿੱਸਾ ਬਣਦਾ, ਉਦੋਂ ਕੀ ਸੋਚਦਾ?
ਨੈਚੁਰਲੀ ਮੈਨੂੰ ਖੁਸ਼ੀ ਹੁੰਦੀ ਆ, ਮੈਨੂੰ ਨਹੀਂ ਖੁਸ਼ੀ ਹੁੰਦੀ, ਪੂਰੇ ਪੰਜਾਬ ਨੂੰ ਖੁਸ਼ੀ ਹੁੰਦੀ ਹੈ, ਸਾਡੀ ਵਿਰਾਸਤ ਨੂੰ ਖੁਸ਼ੀ ਹੁੰਦੀ ਹੈ। ਦੇਖੋ, ਜਿਹੜਾ ਫੋਕ ਮਿਊਜ਼ਿਕ ਹੈ, ਇਹ ਕਿਤੇ ਨਾ ਕਿਤੇ ਆਪਣਾ ਐਸਾ ਅਸਰ ਰੱਖਦਾ ਹੈ ਕਿ ਬਾਕੀ ਦੇਖੋ, ਟ੍ਰੈਂਡਿੰਗ ਦੇ ਵਿੱਚ ਬਹੁਤ ਕੁਝ ਬਦਲਦਾ ਹੈ, ਬਹੁਤ ਕੁਝ ਚੇਂਜ ਆਉਂਦੀ ਹੈ। ਜਿਵੇਂ ਆਪਾਂ ਸੁਰਿੰਦਰ ਕੌਰ ਨੂੰ ਦੇਖ ਲਈਏ, ਕੁਲਦੀਪ ਮਾਣਕ ਸਾਹਿਬ ਨੂੰ ਦੇਖ ਲਈਏ, ਕਿੰਨੇ ਕਿੰਨੇ ਸਾਲ ਪੁਰਾਣੇ ਗੀਤ ਅੱਜ ਵੀ ਸਾਨੂੰ ਨਵੇਂ ਨਵੇਂ ਲੱਗਦੇ ਨੇ। ਸੋ ਜਿਹੜਾ ਲੋਕ ਸੰਗੀਤ ਹੈ, ਪੰਜਾਬੀ ਫੋਕ ਹੈ, ਇਹ ਸਦਾ ਹੀ ਜਿਉਂਦਾ ਰਹਿਣਾ। ਸੋ ਮੈਂ ਕਿਉਂਕਿ ਇਸ ਤੇ ਵਰਕ ਕਰਦਾ ਹਾਂ, ਜਨੂਨੀ ਤੌਰ ਤੇ ਵਰਕ ਕਰਦਾ ਹਾਂ, ਆਪਣੀ ਵਿਰਾਸਤ ਨੂੰ ਪਛਾਣਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੀ ਵਿਰਾਸਤ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਦੇ ਵਿੱਚੋਂ ਹੀ ਕਿਤੇ ਗੀਤ ਨਿਕਲਿਆ ਆ, ਉਹ ਠਿਕਾਣੇ ਲੱਗ ਗਿਆ। ਤੇ ਜਦੋਂ ਤਿੰਨ ਚੀਜ਼ਾਂ ਇਕੱਠੀਆਂ ਹੁੰਦੀਆਂ, ਚੰਗਾ ਮਿਊਜ਼ਿਕ ਬਣ ਗਿਆ, ਫਿਲਮ ਦੇ ਵਿੱਚ ਉਹਦੀ ਰਿਲੇਸ਼ਨ ਬਣ ਗਏ ਤੇ ਮੈਨੂੰ ਗਾਉਣ ਦਾ ਮੌਕਾ ਮਿਲਿਆ।
ਜਦੋਂ ਫਿਲਮ ਦਾ ਟ੍ਰੇਲਰ ਲਾਂਚ ਹੋਇਆ ਸੀ, ਉਦੋਂ ਵੀ ਰਣਬੀਰ ਕਪੂਰ ਤੇ ਬੌਬੀ ਦਿਓਲ ਦੇ ਨਾਲ ਤੁਸੀਂ ਸਟੇਜ ਤੇ ਗੀਤ ਗਾਇਆ, ਉੱਥੋਂ ਦੇ ਲੋਕਾਂ ਨੂੰ ਕਿੱਦਾਂ ਦਾ ਰਿਸਪੌਂਸ ਮਿਲਿਆ? ਕਿਉਂਕਿ ਬਾਲੀਵੁੱਡ ਦੇ ਵਿੱਚ ਜਾ ਕੇ ਤਾਂ ਤੁਸੀਂ ਪੰਜਾਬੀ ਗੀਤ ਗਾਇਆ, ਟ੍ਰੇਲਰ ਲਾਂਚ ਤੇ ਸਾਰੀ ਮੀਡੀਆ ਮਹਾਰਾਸ਼ਟਰ ਦੀ ਸੀ, ਤੇ ਉਹਨਾਂ ਵੱਲੋਂ ਕੀ ਰਿਸਪੌਂਸ ਮਿਲਿਆ ਸੀ?
ਜੀ ਦੇਖੋ, ਇੰਨਾ ਕਮਾਲ ਦਾ ਰਿਸਪੌਂਸ ਸੀਗਾ। ਮੇਰੇ ਗੀਤ ਦੇ ਭਾਵੇਂ ਸਾਊਥ ਇੰਡੀਆ ਦੇ ਵਿੱਚ ਲੋਕਾਂ ਨੂੰ ਸ਼ਬਦ ਸਮਝ ਆਏ ਜਾਂ ਨਹੀਂ ਆਏ, ਪਰ ਮੈਨੂੰ ਯਾਦ ਆ ਕਿ ਹੈਦਰਾਬਾਦ ਦੀ ਬਹੁਤ ਵੱਡੀ ਕਰਾਊਡ ਦੇ ਵਿੱਚ ਜਦੋਂ ਮੈਂ ਸਟੇਜ ਤੇ ਜਾ ਕੇ ਅਖਾੜੇ ਵਿੱਚ ਡਾਂਗ ਖੜ ਕੇ, ਬਾਂਹ ਉੱਚੀ ਕਰਕੇ ਜਦੋਂ ਮੈਂ ਹੇਕ ਮਾਰੀ ਤੇ ਪੂਰੇ ਪੰਡਾਲ ਨਾਲ ਤਾੜੀਆਂ ਮਾਰ ਕੇ ਸਵਾਗਤ ਕੀਤਾ। ਸੋ ਪੰਜਾਬੀ ਮਿਊਜ਼ਿਕ ਦੀ ਇਹ ਖੁਸ਼ਕਿਸਮਤੀ ਆ, ਸਾਡੀ ਖੁਸ਼ਕਿਸਮਤੀ ਆ ਕਿ ਸਾਡੇ ਪੰਜਾਬ ਦੇ ਸੰਗੀਤ ਨੂੰ ਸਾਰੀ ਦੁਨੀਆ ਸੁਣੇ।
ਜੀ ਜੀ, ਦੋ ਲਾਈਨਾਂ ਹੋ ਜਾਣ ਉਹਦੇ ਪਲੀਜ਼।
ਅਖਾੜੇ ਵਿੱਚ ਡਾਂਗ ਖੜ ਕੇ ਚੱਕਾ। Thank you.
Thank you so much.